ਕੱਲ੍ਹ ਜਿਹੜੇ ਆ ਇਹ ਜਿਹੜੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਸ੍ਰੀ ਅਕਾਲ ਤਖਤ ਦੇ jathedar giani raghbir singh ਹੋਣਾਂ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਜਿਹੜਾ ਚਾਰ ਮਸਲਿਆਂ ਦੇ ਉੱਪਰ ਆਪਣਾ ਜਵਾਬ ਜਿਹੜਾ ਉਹਨਾਂ ਨੂੰ ਦਿੱਤਾ, ਲਿਖਤੀ ਜਵਾਬ ਦਿੱਤਾ। ਤੁਸੀਂ ਕੀ ਸਮਝਦੇ ਇਹ ਜਵਾਬ ਦੇਣ ਤੋਂ ਬਾਅਦ, ਜਿਹੜਾ ਕਿ ਅਜੇ ਪੰਜੇ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਇਹ ਮਾਮਲਾ ਵਿਚਾਰਿਆ ਜਾਣਾ, ਤੁਸੀਂ ਕੀ ਸਮਝਦੇ ਵੀ ਇਹਦੇ ਤੋਂ ਬਾਅਦ ਕੀ ਰਸਤਾ ਨਿਕਲੇਗਾ? ਅਕਾਲੀ ਦਲ ਦੀਆਂ ਗੱਲਾਂ ਜਿਹੜੀਆਂ, ਜਿਹੜਾ ਜਵਾਬ ਦੇ ਦਿੱਤਾ, ਉਹਨਾਂ ਤੋਂ ਪੰਜੇ ਸਿੰਘ ਸਾਹਿਬਾਨ ਸੰਤੁਸ਼ਟ ਹੋ ਜਾਣਗੇ, ਸਜ਼ਾ ਲਾਉਣਗੇ, ਕੀ ਹੋਏਗਾ? ਕੀ ਕਿੱਧਰ ਨੂੰ ਤੁਸੀਂ ਦੇਖਦੇ ਸਾਰੇ ਮਸਲੇ ਨੂੰ, ਇਹ ਕਿੱਧਰ ਜਾਏਗਾ?
ਵੈਸੇ ਤਾਂ ਵੈਸੇ ਤਾਂ ਜਿਸ ਤਰੀਕੇ ਦੇ ਜਵਾਬ ਹੈ, ਜਿਸ ਤਰੀਕੇ ਦਾ ਕੱਲਾ ਇਹ ਰਘਬੀਰ ਸਿੰਘ ਨੂੰ ਪੰਜ ਜਥੇਦਾਰਾਂ ਦੇ ਬਜਾਏ ਪੰਜੇ ਰਘਬੀਰ ਸਿੰਘ ਜਥੇਦਾਰ ਨੂੰ ਅਕਾਲ ਤਖਤ ਦੇ ਨੂੰ ਉੱਥੇ ਦੇਣਾ, ਤੇ ਉਹ ਵੀ ਜਿਹੜੀ ਜਲਦੀ ਚ ਦੇਣਾ, ਕਿਉਂਕਿ ਉਹਨੇ ਕਹਿੰਦੇ ਵੀ ਸਾਰਾ ਵਰਲਡ ਟੂਰ ਤੇ ਜਾਣਾ ਹੈ, ਤੇ ਇਸ ਕਰਕੇ ਜਲਦੀ ਜਲਦੀ ਉਹਨੂੰ ਪਹਿਲਾਂ ਦੇਣਾ, ਇਹ ਸਾਰਾ ਕੁਝ ਇੱਕ ਨੂਰਾ ਕੁਸ਼ਤੀ ਜੀ ਲੱਗਦੀ ਹੈ, ਮਿਲਿਆ ਮਿਲਿਆ ਜੁਲਿਆ ਘੋਲ ਜਿਹਾ ਲੱਗਦਾ ਸਾਰਾ, ਕਿਉਂਕਿ ਸਾਰਾ ਕੁਝ ਵੇਖੋ ਅਪਾਇੰਟਿੰਗ ਅਥਾਰਟੀ ਤਾਂ ਰਘਬੀਰ ਸਿੰਘ ਦੀ ਤਾਂ ਐਸਜੀਪੀਸੀ ਹੈ, ਐਸਜੀਪੀਸੀ ਤੋਂ ਵੀ ਅੱਗੇ ਪਰ ਸੁਖਬੀਰ ਬਾਦਲ ਹੈ। ਉਹਨੇ ਕੀ ਕਰਨਾ, ਜਿਹੜਾ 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 ਕੁਝ ਆਪਣੇ ਸਪਸ਼ਟੀਕਰਨ ਦੇਣਾ ਹੋਇਆ ਉਹ ਦੇਤਾ। ਬਾਕੀ ਇਹਨੇ ਸਾਰੀ ਸੇਫ ਸਾਈਡ ਕੀਤੀ ਹੈ। ਕੋਰ ਕਮੇਟੀ ਨੂੰ ਪਹਿਲਾਂ ਅਕਾਲੀ ਦਲ ਦੀ ਕੋਰ ਕਮੇਟੀ ਨੂੰ ਸੁਖਬੀਰ ਨੇ ਭੰਗ ਕਰਤਾ, ਮੁੜ ਕੇ ਸਾਰੀ ਗੱਲ ਦੇ ਜਵਾਬ ਆਏ ਇਹ ਦੇ ਰਿਹਾ ਵੀ ਇਹ ਜੀ ਮਸਲਾ ਮੱਕੜ ਵੀ ਇਸ ਦੁਨੀਆ 'ਚ ਨਹੀਂ, ਵੱਡੇ parkash singh badal ਵੀ ਨਹੀਂ ਹੈ। ਉਹ ਤਾਂ ਪਹਿਲਾਂ ਹੀ ਪਸ਼ਚਾਤਾਪ ਕਰ ਗਏ ਸੀਗੇ, ਪੰਦਰਾਂ ਸਤਾਰਾਂ ਅਕਤੂਬਰ ਨੂੰ ਹੀ ਕਰ ਗਏ ਸੀਗੇ, ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ 'ਚ ਹੀ ਕਰ ਗਏ ਸੀ ਉਹ, ਜੋ ਦੋ ਦਿਨ ਬਾਅਦ ਹੀ ਗੋਲੀ ਚੱਲਣ ਤੋਂ ਬਾਅਦ ਕੋਟਕਪੂਰਾ ਦੀ। ਇਹ ਸਾਰਾ ਕੁਝ ਦੇ ਉੱਤੇ ਲਿਪਾ ਪੋਚੀ ਹੋ ਰਹੀ ਹੈ। ਤੇ ਬਾਕੀ ਜਿਸ ਤਰੀਕੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਐਸ ਆਈ ਟੀ ਬਣੀਆਂ ਸੀ ਸਾਰੀਆਂ, ਉਹ ਕੇਸ ਅੱਗੇ ਨਹੀਂ ਤੁਰ ਰਹੇ, ਕੁਛ ਹਿੱਸਾ ਕੇਸ ਦਾ ਚੰਡੀਗੜ੍ਹ ਪਹੁੰਚ ਗਿਆ, ਤੇ ਬਾਕੀ ਉਹ ranbir singh khatra ਵੀ ਆਪਣਾ ਕਹਿ ਰਿਹਾ ਸਾਰਾ ਕੁਝ, ਉਹ ਵੀ ਆਪਣਾ ਲੈ ਕੇ ਆ ਰਿਹਾ ਮਸਲੇ ਨੂੰ। ਮਸਲਾ ਜ਼ਿਆਦਾ ਉਲਝਿਆ ਹੋਇਆ ਜਿਹੜਾ ਹੈ, ਇਹ ਇਹ ਕੋਈ ਉਹਦੇ ਚੋਂ ਗੱਲ ਅੱਗੇ ਨਹੀਂ ਤੁਰ ਰਹੀ। kunwar vijay pratap ਕੁਝ ਹੋਰ ਬੋਲ ਰਿਹਾ ਵੀ ਇਹ ਕੁਝ ਕਰ ਹੀ ਨਹੀਂ ਰਹੇ। ਦੋ ਸਰਕਾਰਾਂ ਨੇ ਕੀਤਾ ਵੀ ਨਹੀਂ ਹੈ ਕੁਝ। ਅਕਾਲੀ ਦਲ ਦੇ ਪਿੱਛੋਂ ਪੂਰੇ ਪੰਜ ਸਾਲ ਦੀ, ਸਾਢੇ ਚਾਰ ਸਾਲ ਦੀ ਕਾਂਗਰਸ ਦੀ ਸਰਕਾਰ ਵੀ ਲੰਘ ਗਈ, ਉਹਦੇ ਪਿੱਛੋਂ ਢਾਈ ਸਾਲ ਦੀ ਇਹ ਹੋ ਗਈ, ਕੋਈ ਗੱਲ ਨਹੀਂ ਹੋਈ। ਇਹਦੇ ਵਿੱਚ ਜਿਹੜੇ ਬੰਦੇ ਸੀ ਜਿਨ੍ਹਾਂ ਚੋਂ ਥੋੜਾ ਬਹੁਤਾ ਪਤਾ ਲੱਗਿਆ ਸੱਚ ਕੀ ਹੈ ਝੂਠ ਕੀ ਹੈ, ਉਹ ਜਿਹੜੀਆਂ ਕਨਫੈਸ਼ਨ ਹੈ ਕੁਛ ਇਹਨਾਂ ਦੀਆਂ ਸਰਸਾ ਸਰਸਾ ਲੀਡਰ ਦੀਆਂ ਜਿਹੜੀਆਂ, ਉਹ ਕਨਫੈਸ਼ਨ ਦਾ ਵੀ ਨਹੀਂ ਅਜੇ ਪਤਾ ਵੀ ਸਾਰਾ ਕੀ ਹੋ ਰਿਹਾ। ਹੂੰ ਤੇ ਇਸ ਕਰਕੇ ਬਹੁਤ ਜ਼ਿਆਦਾ ਕਨਫਿਊਜ਼ਨ।
ਉਹਦੇ ਉਹਦੇ ਵਿੱਚ ਤਾਂ ਦੇਖੋ ਦੋ ਗਵਾਹ ਸੀਗੇ, ਇੱਕ ਮਹਿੰਦਰਪਾਲ ਸਿੰਘ ਬਿੱਟੂ ਸੀ, ਉਹਦੀ ਨਾਭਾ ਜੇਲ੍ਹ ਦੇ ਵਿੱਚ ਮਰਡਰ ਹੋ ਗਿਆ ਸੀਗਾ, ਇੱਕ ਹੋਰ ਸੀਗਾ ਉਹਦਾ ਮੇਰੇ ਖਿਆਲ ਮੁਕਤਸਰ ਦੇ ਵਿੱਚ ਉਹਦਾ ਮਰਡਰ ਹੋ ਗਿਆ ਸੀ। ਦੋ ਕਤਲ ਜਿਹੜੇ ਹੋ ਗਏ।
ਇਸ ਅਰਸੇ ਦੌਰਾਨ। ਮੇਰਾ ਖਿਆਲ ਐਵੀਡੈਂਸ ਕਾਫੀ ਜਿਹੜਾ ਇਸ ਤਰੀਕੇ ਦਾ ਜਿਹੜਾ ਨਾ ਉਹ ਉਸ ਤਰੀਕੇ ਦਾ ਨਹੀਂ ਰਿਹਾ। ਜਿਵੇਂ ਕਿ ਦੋ ਕੇਸ ਜਿਹੜੇ ਆ ਉਹ ਚੰਡੀਗੜ੍ਹ ਆ ਗਏ, ਮਤਲਬ ਇਸ ਇਸ ਸਰਕਾਰ ਦੇ ਨੇ ਵਾਅਦਾ ਕੀਤਾ ਸੀ ਵੀ ਅਸੀਂ ਦੋ ਮਹੀਨਿਆਂ ਦੇ ਵਿੱਚ ਮਾਮਲਾ ਨਿਪਟਾ ਦਾਂਗੇ, ਢਾਈ ਸਾਲ ਹੋ ਗਏ। ਤਾਂ ਮੈਨੂੰ ਤਾਂ ਇਹ ਲੱਗਦਾ ਵੀ ਢਾਈ ਸਾਲ ਜਿਹੜੇ ਰਹਿੰਦੇ ਉਹਨਾਂ 'ਚ ਵੀ ਮਸਲਾ ਹੱਲ ਨਹੀਂ ਹੋਣਾ, ਤੇ ਜਿਹੜੇ ਬੇਅਦਬੀ ਦੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਮਿਲਣ ਦਾ ਮਾਮਲਾ ਜਿਹੜਾ ਉਹ ਲਟਕਦਾ ਜਾ ਰਿਹਾ, ਤੇ ਜਿਹੜੇ ਬਹਿਬਲ ਕਲਾਂ ਦੇ ਜਿਹੜੇ ਦੋ ਨੌਜਵਾਨ ਮਾਰੇ ਗਏ ਸੀਗੇ ਉਹਨਾਂ ਨੂੰ ਕਿਵੇਂ ਇਨਸਾਫ ਮਿਲੇਗਾ, ਇਹ ਵੱਡਾ ਮਸਲਾ ਮੈਨੂੰ ਲੱਗਦਾ ਇਹ ਸਰਕਾਰ ਦੇ ਦੌਰ ਦੇ ਵਿੱਚ, ਇਸ ਸਰਕਾਰ ਦਾ ਬਾਕੀ ਜਿਹੜਾ ਕਾਰਜਕਾਲ ਆ ਉਹਦੇ 'ਚ ਮੁਸ਼ਕਲ ਹੱਲ ਹੋਣ ਹੁੰਦਾ ਜਾਪਦਾ।
ਠੀਕ ਗੱਲ ਹੈ ਤੁਹਾਡੀ। ਪਹਿਲੀ ਗੱਲ ਤਾਂ ਇਹ ਇਹ ਜਿਹੜੇ ਫੈਸਲੇ ਹੁੰਦੇ ਆ ਇਸ ਕਿਸਮ ਦੇ ਧਰਮਾਂ ਧਰਮ ਦੇ ਫੈਸਲੇ, ਧਰਮ ਵੇਖੋ, ਪਹਿਲੀ ਗੱਲ ਤਾਂ ਧਰਮ ਦਾ ਜਿਹੜਾ ਜਿੱਥੋਂ ਤੱਕ ਇਹ ਬੇਅਦਬੀ ਦੇ ਮਸਲੇ ਹੋਏ ਆ, ਇਹ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਇਆ ਸਾਰਾ ਪ੍ਰੋਸੈਸ ਤੇ ਦੋ ਹਜ਼ਾਰ ਸੱਤ ਤੋਂ ਲੈ ਕੇ ਪੰਦਰਾਂ ਤੱਕ ਚੱਲਿਆ।
ਨਹੀਂ ਨਹੀਂ, ਪਹਿਲਾ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ ਸੀ।
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਇੱਕ ਬਠਿੰਡੇ ਆਪਸ ਵਿੱਚ ਦੀ ਲੜਾਈ ਹੋਈ ਹੈ, ਕਈ ਕੁਝ ਹੋਏ ਆ, ਸਾਰੇ ਕੁਝ ਸਰਸੇ ਵਾਲਿਆਂ ਦੀ ਲੜਾਈ ਲਗਾਤਾਰ ਹੁੰਦੀ ਰਹੀ ਹੈ।
ਹਾਂਜੀ ਹਾਂਜੀ, ਹਾਂ ਠੀਕ ਆ।
ਫਿਰ ਜਦੋਂ ਸਰਸੇ ਵਾਲੇ ਤੇ ਕੇਸ ਸੀ ਬਠਿੰਡੇ, ਉਹ ਇਹ ਸੱਤ ਸਾਲ ਚੱਲਿਆ, ਸੱਤੇ ਸਾਲ ਇਹ ਇੱਕ ਵੋਟ ਬੈਂਕ ਆਪਦਾ ਤਿਆਰ ਕਰਨ ਲਈ ਸਾਰਾ ਕੁਝ ਚੱਲਿਆ।
ਹਾਂ, ਡੇਰਾ ਸਲਾਬਤਪੁਰ ਦੇ ਵਿੱਚ।
ਇਹ ਪੋਲੀਟੀਕਲ ਲੈਵਲ ਦੀ ਹੀ ਸਾਰੀ ਬੇਅਦਬੀ ਹੈ, ਕਿਉਂ ਕੀਤੀ, ਕਿਵੇਂ ਕਰਾਈ, ਇਹਦੇ ਪਾਸੇ ਸਾਰਾ ਕੁਝ ਪੋਲਿਟਿਕਸ ਹੈ ਜੁੜੀ। ਇਸ ਕਰਕੇ ਇਹ ਮਸਲਾ ਪੋਲਿਟਿਕਸ ਨੇ ਹੱਲ ਕਰਨਾ, ਗੌਰਮੈਂਟਾਂ ਨੇ ਹੱਲ ਨਹੀਂ ਕਰਨਾ ਕਿਸੇ ਨੇ, ਕਿਉਂਕਿ ਗੌਰਮੈਂਟ ਦੀ ਵੀ ਪੋਲਿਟਿਕਸ ਹਿਲਦੀ ਹੈ। ਉਹ ਜਿਹੜੇ ਜੇ ਇੱਕ ਪਾਰਟੀ ਫੈਸਲਾ ਲੈ ਲੂ, ਉਹ ਜਿਹੜੇ ਗਰੁੱਪ ਨੂੰ ਨਾਰਾਜ਼ ਕਰੂਗੀ, ਜਿਹਦੇ ਗਰੁੱਪ ਵਿਰੁੱਧ ਵਿਰੁੱਧ ਫੈਸਲਾ ਗਿਆ, ਉਹਦੀਆਂ ਵੋਟਾਂ ਟੁੱਟਣਗੀਆਂ ਸਾਰੀਆਂ। ਇਸ ਕਰਕੇ ਕਿਸੇ ਵੀ ਪਾਰਟੀ ਨੇ ਕੋਈ ਫੈਸਲਾ ਨਹੀਂ ਕਰਨਾ, ਇਹ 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 ਨਾ ਜਾਣਾ। ਜਿਵੇਂ ਹੁਣ ਮੋਟੇ ਲੈਵਲ ਤੇ ਅਸੀਂ ਦੇਖ ਲਈਏ ਵੀ ਚੁਰਾਸੀ ਨਵੰਬਰ ਚੁਰਾਸੀ ਦੇ ਜੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਕੋਈ ਸਜ਼ਾਵਾਂ ਨਹੀਂ ਆਲਮੋਸਟ ਹੋਈਆਂ। ਜੇ ਅੱਠ ਸੱਤ ਅੱਠ ਹਜ਼ਾਰ ਬੰਦਾ ਮਾਰਿਆ ਗਿਆ ਹੋਵੇ ਤੇ ਉਹਦੇ 'ਚ ਇੱਕ ਦੋ ਬੰਦਿਆਂ ਨੂੰ ਮਾੜੇ ਮੋਟੇ ਜੇ ਬਰਾਏ ਨਾ ਕਿ ਤੁਹਾਡੇ ਉਹਦੇ ਕੇਸ ਜੇ ਚੱਲੀ ਜਾਣ ਤੇ ਲਗਾਤਾਰ ਤੀਹ ਤੀਹ ਸਾਲ ਤੱਕ ਚੱਲੀ ਜਾਣ, ਤੇ ਉਹ ਉਹ ਤਾਂ ਇੱਕ ਐ ਟਾਲਣ ਦੀਆਂ ਗੱਲਾਂ ਹੁੰਦੀਆਂ। ਇੱਕ ਆਪਣਾ ਮੂੰਹ ਮੱਥਾ ਵੀ ਹੈ, ਕੰਟਰੀ ਸਾਡਾ ਜੀ ਡੈਮੋਕ੍ਰੈਟਿਕ ਹੈ, ਸੈਕੂਲਰ ਹੈ, ਅਸੀਂ ਤਾਂ ਕਰਕੇ ਕੇਸ ਚਲਾਉਣੇ ਪੈਂਦੇ ਆ। ਨਹੀਂ, ਬਿਲਕੁਲ ਪੋਲੀਟੀਕਲੀ ਬਿਲਕੁਲ ਕਲੀਅਰ ਹੈ ਵੀ ਉਹ ਪੋਲਿਟਿਕਸ ਲਈ ਬੰਦੇ ਮਾਰੇ ਗਏ ਸੀ, ਉਹ ਪੋਲੀਟੀਕਲ ਹੀ ਜੀਨੋਸਾਈਡ ਸੀ, ਪੋਲੀਟੀਕਲ ਕਾਰਨਾਂ ਕਰਕੇ ਉਹ ਸਾਰਾ ਸ਼ੁਰੂ ਹੋਇਆ ਤੇ ਪੋਲੀਟੀਕਲੀ ਉਹਦੇ ਫੈਸਲੇ
ਨਹੀਂ, ਇਹ ਜਸ ਜਸਪਾਲ ਜੀ, ਨਹੀਂ ਨਹੀਂ, ਉਹ ਉਹ ਜਿਹੜਾ ਆਪਣਾ ਉਹਦੇ ਤੇ ਅਸੀਂ ਪਹਿਲਾਂ ਗੱਲਬਾਤ ਕੀਤੀ।
ਵੋਟਾਂ ਰਾਹੀਂ ਨਹੀਂ ਹੁੰਦੇ।
ਅਸੀਂ ਜਿਹੜੀ ਇਸ ਵੇਲੇ ਗੱਲ ਜਿਹੜੀ ਆ ਉਹ ਕਰ ਰਹੇ ਹਾਂ, ਮਤਲਬ ਇਸ ਕੇਸ ਦਾ ਮਤਲਬ ਐਵੇਂ ਨਹੀਂ ਜਿਵੇਂ ਸੁਰਜੀਤ ਪਾਤਰ ਹੋਣਾਂ ਦੀ ਜਿਹੜੀ ਕਵਿਤਾ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ, ਮੇਰਾ ਖਿਆਲ ਉਸ ਪਾਸੇ ਵੱਲ ਨੂੰ ਜਾਣ
ਉੱਥੇ ਉਹ ਨਹੀਂ, ਉਹ ਕਰਨੇ ਨਹੀਂ, ਇਹ ਫੈਸਲੇ ਕੋਰਟਾਂ ਦੇ ਨਹੀਂ ਹੈ। ਕੋਰਟਾਂ ਦੇ ਫੈਸਲੇ ਇਹ ਕਿਸੇ ਵਿਅਕਤੀ ਨੂੰ ਸਜ਼ਾ ਦੇਣੀ ਹੋਵੇ, ਕਿਸੇ ਮਰਡਰ 'ਚ ਸਜ਼ਾ ਦੇਣੀ ਹੋਵੇ, ਉੱਥੇ ਤੁਸੀਂ ਜਿਹੜਾ ਕੁਛ ਆਪਣਾ ਠੀਕ ਰੱਖਣਾ ਚਾਹੁੰਦੇ ਹੋ ਸਿਸਟਮ ਜਿਹੜਾ ਲਾ ਐਂਡ ਆਰਡਰ ਦਾ, ਉੱਥੇ ਤੁਸੀਂ ਦੇ ਦਿੰਦੇ ਹੋ। ਇਹ ਮਸਲੇ ਹੀ ਸਾਰੇ ਪੋਲੀਟੀਕਲ, ਇਹਨਾਂ ਦਾ ਸ਼ੁਰੂਆਤ ਹੀ ਪੋਲੀਟੀਕਲ ਹੈ ਤੇ ਪੋਲੀਟੀਕਲੀ ਐਂਡ ਹੋਊਗਾ ਸਾਰਾ। ਇਸ ਕਰਕੇ ਇਹਨਾਂ 'ਚ ਕਿਸੇ ਨੇ ਵੀ ਕੋਈ ਹੱਲ ਨਹੀਂ ਕਰਨਾ। ਇਹ ਜਾਣਬੁੱਝ ਕੇ ਇੱਕ ਪਰਸੈਪਸ਼ਨ ਜ਼ਰੂਰ ਬਣਾਉਂਦੇ ਆ। ਅਕਾਲੀ ਦਲ ਵਿਰੁੱਧ ਇਸ ਦਾ ਪਰਸੈਪਸ਼ਨ ਬਣ ਗਿਆ ਵੀ ਇਹਨਾਂ ਨੇ ਬੇਅਦਬੀ ਦੇ ਪਿੱਛੇ ਇਹਨਾਂ ਦਾ ਹੱਥ ਸੀ, ਤੇ ਉਹਦੇ 'ਚ ਉਹ ਤਿੰਨ ਇਲੈਕਸ਼ਨਾਂ ਹਾਰ ਵੀ ਚੁੱਕੇ ਆ। ਉਹ ਸਤਾਰਾਂ ਵਾਲੀ ਇਲੈਕਸ਼ਨ ਹਾਰੇ ਆ, ਬਾਈ ਵਾਲੀ ਹਾਰੇ ਆ ਉਹ, ਤੇ ਉਦੋਂ ਪਿੱਛੋਂ ਹੁਣ ਹਾਰੇ ਆ, ਆਹ ਜਿਹੜਾ ਹੁਣ ਲੋਕ ਸਭਾ ਦੀ ਹਾਰੇ ਆ। ਇਸ ਕਰਕੇ ਹੁਣ ਉਹ ਪਰਸੈਪਸ਼ਨ ਕਿਵੇਂ ਦੂਰ ਕਰਨ, ਉਹ ਆਪਣੇ ਆਪ ਵਿੱਚ ਅਕਾਲ ਤਖਤ ਤੇ ਜਾ ਕੇ ਤਾਂ ਦੂਰ ਹੁੰਦਾ ਨਹੀਂਗਾ, ਪਾਰਟੀ ਉਹਦੇ ਨਾਲ ਰਿਵਾਈਵ ਨਹੀਂ ਹੁੰਦੀ। ਉਹ ਅਕਾਲ ਤਖਤ ਦਾ ਜਿਹੜਾ ਜਥੇਦਾਰ ਹੈ ਉਹਦਾ ਕੋਈ ਰੋਲ ਆਪਣੇ ਆਪ ਵਿੱਚ ਕੋਈ ਵਿਧੀ ਵਿਧਾਨ ਨਹੀਂ ਹੈ ਅਕਾਲ ਤਖਤ ਦੇ ਜਥੇਦਾਰ ਨੂੰ ਚੁਣਨ ਦੀ। ਉਹਦੇ ਅਪਾਇੰਟਿੰਗ ਅਥਾਰਟੀ ਧਾਮੀ ਹੈ, ਉਹਦਾ ਅਪਾਇੰਟਿੰਗ ਅਥਾਰਟੀ ਸੁਖਬੀਰ ਬਾਦਲ ਹੈ, ਤੇ ਉਹ ਹੁਣ ਉਹ ਕੀ ਫੈਸਲਾ ਕਰੂ ਲੋਕਾਂ ਨੂੰ ਪਤਾ। ਇਸ ਕਰਕੇ ਜੇ ਪਾਰਟੀ ਰਿਵਾਈਵ ਕਰਨੀ ਹੈ, ਇਹ ਇਹ ਜਿਹੜੀ ਕੋਸ਼ਿਸ਼ ਕਰਨੀ ਹੈ ਜੇ ਮਗਰੋਂ ਲਹਿਣ ਦੀ ਗੱਲਬਾਤ ਆ, ਤਾਂ ਪੋਲੀਟੀਕਲ ਲੈਵਲ ਤੇ ਕੋਈ ਫੈਸਲੇ ਅਕਾਲੀ ਦਲ ਲਵੇਗਾ ਤਾਂ ਇਹ ਸਾਰੀ ਗੱਲ ਤੋਂ ਉਹਨਾਂ ਦਾ ਪਿੱਛਾ ਛੁੱਟ ਜਾਵੇਗਾ, ਨਹੀਂ ਛੁੱਟਣਾ ਹੀ ਨਹੀਂਗਾ, ਇੱਥੇ ਚੱਲਦਾ ਰਹੂਗਾ ਸਾਰਾ ਕੁਝ।
ਨਹੀਂ
ਉਹ ਪੋਲੀਟੀਕਲ ਫੈਸਲੇ ਲੈਣ ਦੀ ਕੋਈ ਗੱਲ ਹਜੇ ਉਹਨਾਂ 'ਚ ਹੈ ਨਹੀਂ।
ਨਹੀਂ ਜਿਹੜੇ ਨਹੀਂ ਜਿਹੜੇ ਜਿਹੜੇ ਪ੍ਰੋਫੈਸਰ prem singh chandumajra, ਬੀਬੀ ਜਗੀਰ ਕੌਰ, ਜਿਹੜਾ ਵਡਾਲਾ ਹੈ, ਇਹ ਸਾਰੇ ਜਿਹੜੇ ਲੋਕ ਹੈ, ਆਗੂ ਨੇ ਜਿਹੜੇ ਉੱਥੇ ਅਕਾਲ ਤਖਤ ਤੇ ਜਦੋਂ ਗਏ, ਇਹਨਾਂ ਨੂੰ ਕੁਝ ਨਾ ਕੁਝ ਤਾਂ ਇਸ ਗੱਲ ਦਾ ਇਲਮ ਹੋਏਗਾ ਹੀ ਨਾ ਵੀ ਉੱਥੇ ਮਸਲੇ ਕਿਵੇਂ ਹੱਲ ਹੋਣਗੇ।
ਉਹ ਨਹੀਂ, ਇਹ ਪੋਲੀਟੀਕਲ ਮਸਲਾ ਤਾਂ ਉਹ ਵੀ ਹੱਲ ਨਹੀਂ ਕਰਨਾ ਚਾਹੁੰਦੇ, ਵਿੱਚੇ ਸ਼ਾਮਲ ਹੈ, ਭਾਗੀ ਆ ਉਹ ਸਾਰੀ ਗੱਲਬਾਤ ਦੇ ਭਾਗੀਦਾਰ ਹੈ ਖੁਦ। ਇਸ ਕਰਕੇ ਪੋਲੀਟਿਕਸ ਉਹ ਵੀ ਨਹੀਂ ਛੇੜਨਾ ਚਾਹੁੰਦੇ। ਜੇ ਨਿਰਾਸ਼ਤਾ ਆਪਦੀ, ਆਪਦਾ ਗੁੱਸਾ ਗੱਸਾ, ਉਹ ਜਿਹੜੇ ਜਿਹੜੀਆਂ ਮਤਲਬ ਕਿ ਅਪਰੂਵਲਾਂ ਜੀਆਂ ਜਿਹੜੀਆਂ ਬ੍ਰਾਂਚਸ ਆ ਦਰਖਤਾਂ ਦੀਆਂ, ਉਹਦੇ ਮੁੱਢ ਨੂੰ ਨਹੀਂ ਛੇੜਨਾ, ਉਹਦੇ ਆਲੇ ਦੁਆਲੇ ਜੇ ਗੱਲਾਂ ਬਾਤਾਂ ਕਰ ਰਹਿਣੀਆਂ, ਇਹ ਕਰੀ ਜਾ ਰਹੇ ਆ। ਇਸ ਕਰਕੇ ਨਾ ਉਹ ਸੀਰੀਅਸ ਆ, ਨਾ ਜਵਾਬ ਦੇਣ ਵਾਲੇ ਸੀਰੀਅਸ ਹੈ, ਤੇ ਥੋੜਾ ਜਿਹਾ ਲੋਕਾਂ ਨੂੰ ਭੁਲੇਖੇ ਚ ਪਾ ਪੂ ਕੇ ਅਗਲੀ ਇਲੈਕਸ਼ਨ ਤੱਕ ਅਸੀਂ ਆਪ ਦਾ ਕਹਿ ਦਈਏ ਅਸੀਂ ਤਾਂ ਮਾਫੀ ਮੰਗ ਲਈ, ਅਸੀਂ ਤਾਂ ਹੁਣ ਕਲੀਅਰ ਹੋ ਗਏ, ਅਕਾਲ ਤਖਤ ਤੇ ਪੇਸ਼ ਹੋ ਗਏ, ਇਹੋ ਜਿਹੀਆਂ ਗੱਲਾਂ ਕਰਨ ਦੀ ਕੋਸ਼ਿਸ਼ ਹੈ ਸਾਰੀ। ਤੇ ਦੋਨਾਂ ਧਿਰਾਂ ਦੀ ਹੈ, ਇੱਕ ਦੀ ਨਹੀਂ ਹੈ ਕਿ ਦੋਨੋਂ ਧਿਰ ਪੋਲਿਟਿਕਸ ਵਿੱਚ ਕੋਈ ਮੇਜਰ ਲੈਵਲ ਦੇ ਡਿਸੀਜਨ, ਪੰਜਾਬ ਦੀ ਰੀਜਨਲ ਪਾਰਟੀ ਪ੍ਰਤੀ ਬਣਾਉਣ ਪ੍ਰਤੀ ਡਿਸੀਜਨ, ਪੰਜਾਬ ਪ੍ਰਤੀ ਕਮਿਟਮੈਂਟ, ਵਚਨਬੱਧਤਾ, ਇਸ ਕਿਸਮ ਦੀ ਜਿਹੜੀ ਪੋਲਿਟਿਕਸ ਆ ਉਹ ਤਾਂ ਲੈਣੇ ਨਹੀਂ ਚਾਹੁੰਦੇ। ਉਹ ਤਾਂ ਸੱਤਾ ਦੀ ਪੋਲਿਟਿਕਸ ਆ ਵੀ ਸੱਤਾ 'ਚ ਅਸੀਂ ਕਿਵੇਂ ਨਾ ਕਿਵੇਂ ਚੋਣ ਇਲੈਕਸ਼ਨ ਜਿੱਤ ਕੇ ਤੇ ਕੁਰਸੀਆਂ ਤੱਕ ਪਹੁੰਚ ਜਾਈਏ, ਪਾਵਰ ਦੀਆਂ ਸੱਤਾ ਦੀ ਕੁਰਸੀਆਂ ਤੱਕ, ਇਹ ਸਾਰੀ ਦੌੜ ਹੈ। ਤੇ ਇਸ ਇਸ ਦੇ ਵਿੱਚੋਂ ਇਸ ਦੇ ਵਿੱਚੋਂ ਜਿੰਨਾ ਚਿਰ ਮਸਲੇ ਨਹੀਂ ਲੈਣਗੇ ਹੱਲ ਹੋਣਾ ਹੀ ਨਹੀਂ ਇਹਨਾਂ ਦਾ।
ਪਰ ਨਹੀਂ,
ਹਾਂਜੀ,
ਜੇ ਅਕਾਲੀ ਦਲ ਹਾਸ਼ੀਏ ਤੇ ਜਾ ਰਹੀ ਪਾਰਟੀ ਹੈ, ਜੇ ਉਹ ਰੀਜਨਲ ਪਾਰਟੀ ਵਾਲਾ ਰੋਲ ਨਹੀਂ ਨਿਭਾਏਗੀ, ਭਾਵੇਂ ਕਿ ਹਰਸਿਮਰਤ ਬਾਦਲ ਨੇ ਹੁਣ ਕਿਸਾਨੀ ਦੇ ਹੱਕ ਦੇ ਵਿੱਚ ਸਟੈਂਡ ਲਿਆ ਵੀ ਅਸੀਂ ਕਿਸਾਨੀ ਦੇ ਹੱਕ 'ਚ ਇਸ ਬਜਟ 'ਚ ਕੁਝ ਨਹੀਂ ਰੱਖਿਆ ਗਿਆ, ਅਸੀਂ ਚਾਹੁੰਦੇ ਕਿ ਕਿਸਾਨਾਂ ਦੀ ਗੱਲ ਸੁਣੀ ਜਾਵੇ, ਸੁਣਵਾਈ ਹੋਵੇ, ਉਹਨਾਂ ਦੀ ਨੂੰ ਜਿਹੜੀ ਆ ਉਹ ਗਰੰਟੀ ਮਿਲਣੀ ਚਾਹੀਦੀ। ਕਈ ਗੱਲਾਂ ਉਹਨਾਂ ਉੱਥੇ ਪਾਰਲੀਮੈਂਟ ਦੇ ਵਿੱਚ ਕੀ ਕੀਤੀਆਂ, ਤੇ ਨੈਚੁਰਲੀ ਅਕਾਲੀ ਦਲ ਉਸ ਪਾਸੇ ਵੱਲ ਨੂੰ ਤੁਰ ਸਕਦਾ, ਉਸ ਪਾਸੇ ਵੱਲ ਨੂੰ ਜਾ ਸਕਦਾ।
ਨਹੀਂ, ਮੁਸ਼ਕਲ ਹੈ, ਮੁਸ਼ਕਲ ਹੈ, ਮੁਸ਼ਕਲ ਹੈ। ਹਜੇ ਤੱਕ ਇਹ ਵੇਖੋ ਵੀਹ ਦੀਆਂ ਵੀਹ ਦੀਆਂ ਚੋਣਾਂ ਦੇ ਪਿੱਛੋਂ ਦੋ ਚੋਣਾਂ ਹੋਰ ਹਾਰ ਗਏ। ਵੀਹ ਦੇ ਵਿੱਚ ਹੀ ਇਹਨੇ ਕਿਸਾਨਾਂ ਦੇ ਹੱਕ ਵਿੱਚ ਅਸਤੀਫਾ ਦਿੱਤਾ ਮਿਨਿਸਟਰੀ ਚੋਂ ਸਿਮਰਨਜੀਤ ਬਾਦਲ ਨੇ, ਫਿਰ ਸਾਰਿਆਂ ਤੋਂ ਪਿੱਛੇ ਹਟੇ, ਪਾਰਟੀ ਤੋਂ ਸੰਬੰਧ ਤੋੜਿਆ ਬੀਜੇਪੀ ਨਾਲ। ਇਹ ਸਾਰੇ ਦੇ ਬਾਵਜੂਦ ਵੀ ਲੋਕਾਂ ਨੂੰ ਪਤਾ ਵੀ ਇਹ ਕਿੱਥੋਂ ਤੱਕ ਇਹਨਾਂ ਦੀ ਸੁਹਿਰਦਤਾ ਹੈਗੀ ਹੈ। ਉਹਨਾਂ ਉਸ ਦਾ ਦੋਨਾਂ ਦਾ ਦੋਨਾਂ ਇਲੈਕਸ਼ਨਾਂ ਤੇ ਫਰਕ ਨਹੀਂ ਪਿਆ, ਸਾਰੇ ਸਟੈਪ ਜਿਹੜੇ ਇਹਨਾਂ ਨੇ ਚੁੱਕੇ ਸੀਗੇ। ਇਸ ਕਰਕੇ ਇਹ ਸਾਰੀ ਗੱਲ ਇੰਨੇ ਇਸ ਤਰੀਕੇ ਨਾਲ ਸਿੱਧੀ ਨਹੀਂ ਹੁੰਦੀ। ਇਹਨਾਂ ਇਹ ਜਿਹੜੀਆਂ ਪਾਰਟੀਆਂ ਹੈ, ਇਹ ਸਟੇਟਸ ਕੋਸਟ ਦੀਆਂ ਪਾਰਟੀਆਂ, ਕੋਈ ਵੀ ਇਹ ਠੋਸ ਕਦਮ ਚੱਕ ਨਹੀਂ ਸਕਦੀਆਂ, ਕੋਈ ਪੋਲੀਟੀਕਲ ਵਿਜ਼ਨ ਨਹੀਂ ਅਕਾਲੀ ਦਲ ਦਾ। ਕਾਂਗਰਸ ਦਾ ਇੱਕ ਕਾਂਗਰਸ ਦਾ ਵੀ ਵਿਜ਼ਨ ਹੈ ਤੇ ਬੀਜੇਪੀ ਦਾ ਇੱਕ ਵਿਜ਼ਨ ਹੈ ਵੀ ਹਿੰਦੂ ਰਾਸ਼ਟਰ ਬਣਾਉਣਾ
ਪਰ ਮੈਨੀਫੈਸਟੋ ਤਾਂ ਇਸ ਵਾਰੀ ਇਹਨਾਂ ਨਹੀਂ ਨਹੀਂ ਇਸ ਵਾਰੀ ਇਹਨਾਂ ਮੈਨੀਫੈਸਟੋ ਤਾਂ ਥੋੜਾ ਬਿਹਤਰ ਲਿਆਉਣ ਦਾ ਯਤਨ ਕੀਤਾ ਸੀ, ਭਾਵੇਂ ਭਾਵੇਂ ਕਿ ਬਹੁਤ ਹੇਠਾਂ ਤੱਕ ਨਹੀਂ ਗਿਆ।
ਹੈ। ਹੂੰ ਹਾਂ, ਕੋਸ਼ਿਸ਼ ਤਾਂ ਕੀਤੀ ਪਰ ਨਹੀਂ ਹੋਇਆ ਨਹੀਂ ਸਾਰਾ ਕੁਝ। ਹੁਣ ਕਾਂਗਰਸ ਕੋਲੇ ਇੱਕ ਹੈ ਵੀ ਅਸੀਂ ਸੈਂਟਰ ਆਫ the left ਹੁਣ ਪੋਲਿਟਿਕਸ ਚਲਾਉਣੀ ਹੈ, ਤਾਂ ਹੀ ਅਸੀਂ ਜਿਹੜੀ ਸੈਂਟਰ ਆਫ the right ਹੈ, ਜਿਹੜੀ ਰਾਈਟਿਸਟ ਪੋਲਿਟਿਕਸ ਚੱਲ ਰਹੀ ਹੈ ਬੀਜੇਪੀ ਦੀ, ਉਹਦੀ ਅਸੀਂ ਕਾਟ ਬਣ ਸਕਦੇ ਹਾਂ। ਉਹਨਾਂ ਨੇ ਇੱਕ ਵਿਜ਼ਨ ਲੈ ਕੇ ਆਏ ਆ, ਇਹ ਤਾਂ ਕੋਈ ਇਸ ਕਿਸਮ ਦਾ ਵਿਜ਼ਨ ਲੈ ਕੇ ਨਹੀਂ ਆਏ ਪੰਜਾਬ ਵਿੱਚ ਕੀ ਕਰੀਏ। ਪੰਜਾਬ ਦੇ ਵਿੱਚ ਕਿਸੇ ਕਿਸਮ ਦਾ ਕੋਈ ਵਿਜ਼ਨ ਨਹੀਂ ਹੈ, ਐਵੇਂ ਮਤਲਬ ਕਿ ਐਡਹੌਕ ਜਾਂ ਪ੍ਰੋਗਰਾਮ ਹੈ, ਇੱਥੇ ਕਿ ਜੇ ਐਂ ਕਰ ਲਓ, ਇੱਥੇ ਕਿ ਜੇ ਐਂ ਕਰ ਲਓ। ਅਕਾਲ ਤਖਤ ਨੂੰ ਤੁਸੀਂ ਕਿੰਨੇ ਕੁ ਸਾਲ ਵਰਤੀ ਜਾਓਗੇ? ਛਪੰਜਾ 'ਚ ਤੁਸੀਂ ਅਕਾਲ ਤਖਤ ਖੜਾ ਕੀਤਾ ਉੱਨੀ ਸੌ ਛਪੰਜਾ 'ਚ, ਉਦੋਂ ਦਾ ਵਰਤਣਾ ਸ਼ੁਰੂ ਕੀਤਾ ਤੇ ਨਹੀਂ ਵਰਤ ਸਕੇ, ਸਾਰਾ ਕੁਝ ਚੱਲ ਪਿਆ, ਕਿੰਨਾ ਕੁ ਚੱਲਣਾ ਸੀਗਾ। ਅਕਾਲੀ ਦਲ ਕੋਲੇ ਮੁੱਢ ਤੋਂ ਲੈ ਕੇ ਪੰਜਾਬੀ ਸੂਬਾ ਬਣਾਉਣ ਤੋਂ ਲੈ ਕੇ ਬਾਅਦ ਤੱਕ ਕੋਈ ਆਪਣਾ ਵਿਜ਼ਨ ਨਹੀਂ ਹੈ ਵੀ ਕਿਸ ਕਿਸਮ ਦੀ ਉਹ ਸੁਸਾਇਟੀ, ਕਿਸ ਕਿਸਮ ਦਾ ਉਹ ਆਪਦਾ ਸਮਾਜ ਪ੍ਰਬੰਧ ਉਹ ਸਿਰਜਣਾ ਚਾਹੁੰਦੇ ਆ, ਕੋਈ ਗੱਲਬਾਤ ਵੀ ਨਹੀਂ।
ਕੀ ਗੱਲ ਅਕਾਲੀ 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 ਦਲ ਦੇ ਕੋਲ ਇੰਟੈਲੈਕਚੁਅਲ ਨਹੀਂ, ਬੁੱਧੀਜੀਵੀ ਨਹੀਂ ਹੈਗੇ?
ਤੇ ਉਵੇਂ ਹੀ ਸਾਰਾ ਜੀ
ਅਕਾਲੀ ਦਲ ਕੋਲ ਇਸ ਕਿਸਮ ਦਾ ਹੈ ਨਹੀਂ ਸਿਸਟਮ?
ਉਹ ਤਾਂ ਸਮੁੱਚੇ ਸਮੁੱਚੇ ਸਿੱਖ ਸਮਾਜ ਕੋਲੇ ਹੀ ਕੋਈ ਬੁੱਧੀਜੀਵੀ ਨਹੀਂ ਹੈ, ਸਮੁੱਚੇ ਸਿੱਖ ਸਮਾਜ ਕੋਲੇ ਹੀ ਹੈ ਨਹੀਂ। ਜਿਹੜੀਆਂ ਸਾਰੀਆਂ ਮਾਰਾਂ ਪਈਆਂ ਇਸੇ ਕਰਕੇ ਪਈਆਂ, ਉਸ ਕੋਲੇ ਜੇ ਨਾ ਜੈਨੂਅਨ ਲੀਡਰਸ਼ਿਪ ਨਿਕਲਦੀ ਹੈ। ਜੇ ਤੁਹਾਡੇ ਕੋਲੇ ਕੋਈ ਇੰਟੈਲੈਕਚੁਅਲ ਉਸ ਕਿਸਮ ਦੇ ਇਮਾਨਦਾਰ ਹੋਣ ਤਾਂ ਉਹਨਾਂ ਚੋਂ ਇਮਾਨਦਾਰ ਸਿਆਸਤ ਵੀ ਨਿਕਲੇ, ਰਾਜਨੀਤੀ ਵੀ ਨਿਕਲੇ, ਤੇ ਉਹਦੇ ਚੋਂ ਤੁਹਾਡੀ ਇਮਾਨਦਾਰ ਕੋਈ ਪਾਰਟੀ ਵੀ ਬਣ ਜੇ, ਉਹਦਾ ਅਕਸ਼ ਵੀ ਹੋ ਜੇ। ਤੁਸੀਂ ਸਾਰਾ ਉਹ ਉਹ ਕਰਦੇ ਹੋ ਵੀ ਕਿਵੇਂ ਨਾ ਕਿਵੇਂ ਜੀ ਅਸੀਂ ਵੋਟਾਂ ਵੋਟਾਂ ਦੀਆਂ ਸੰਦੂਖੜੀਆਂ ਨੂੰ, ਵੋਟਾਂ ਨੂੰ ਖਿੱਚ ਕੇ ਉੱਥੋਂ ਤੱਕ ਲੈ ਜਾਈਏ, ਇੰਨਾ ਕੁ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੇ ਇਹ ਇੰਨਾ ਕੁ ਕਰੀ ਜਾਂਦੇ ਹੋ। ਇਸ ਕਰਕੇ ਸਭ ਤੋਂ ਮਾੜੀ ਹਾਲਤ ਇਹ ਹੈ ਵੀ ਇਹਨਾਂ ਕੋਲੇ ਕੋਈ ਲੀਡਰ ਸਮੇਂ ਦੀ ਪੋਲਿਟਿਕਸ ਸਿਆਸਤ ਦਾ ਹਾਣੀ ਹੈ ਨਹੀਂ। ਹੈ ਨਹੀਂ ਤਾਂ ਨਹੀਂ ਕਿਉਂਕਿ ਇਹਨਾਂ ਕੋਲ ਇੰਟੈਲੈਕਚੁਅਲ ਉਸ ਲੈਵਲ ਦਾ ਹੈ ਨਹੀਂ।
ਕੋਈ ਵੀ ਇੰਟੈਲੈਕਚੁਅਲ ਹੈ ਨਹੀਂ ਆ ਸਾਰੇ ਇਸ ਲੈਵਲ ਤੇ। ਹੁਣ ਕਾਂਗਰਸ ਨੇ ਆ ਸਾਰਾ ਪ੍ਰੋਗਰਾਮ ਸ਼ੁਰੂ ਕੀਤਾ, ਕਾਂਗਰਸ ਨੇ ਬਕਾਇਦਾ ਇੱਕ ਟੀਮਾਂ ਬਣਾਈਆਂ ਪ੍ਰੋਫੈਸਰਾਂ ਦੀਆਂ, ਇੰਟੈਲੈਕਚੁਅਲਾਂ ਦੀਆਂ, ਬਕਾਇਦਾ ਸਾਰਾ ਤਿਆਰ ਕੀਤਾ। ਰਾਹੁਲ ਦੇ ਨਾਲ ਕਿੰਨੇ ਬੰਦਿਆਂ ਨੇ ਕੰਮ ਕੀਤਾ, ਇਹਨਾਂ ਨਾਲ ਕੌਣ ਕਰਦਾ? ਜਿਹੜੀਆਂ ਦੋ ਤਿੰਨ ਮੀਟਿੰਗਾਂ ਬਣਾਉਂਦੇ ਹੁੰਦੇ ਆ, ਇੱਕ ਦਿਨ ਇੱਕ ਸਾਰਾ ਇੱਕ ਢਾਂਚਾ ਜਿਹਾ ਖੜਾ ਕਰਦੇ ਆ। ਦੋ ਤਿੰਨ ਮੀਟਿੰਗਾਂ ਅਕਾਲੀ ਦਲ ਨੇ ਬੁਲਾਈਆਂ, ਨਾ ਤਾਂ ਉਹ ਵੱਡੇ ਇੰਟੈਲੈਕਚੁਅਲ ਆ ਜਿਨ੍ਹਾਂ ਨੂੰ ਬੁਲਾਉਂਦੇ ਆ ਇਹ, ਤੇ ਇਸ ਕਰਕੇ ਇਹ ਕਮਿਟਡ ਵੀ ਹੈ ਨਹੀਂ ਕਿ ਉਹ ਕੋਈ ਇਹੋ ਜਿਹੇ ਸਾਰੇ ਆਮ ਲੋਕਾਂ ਨੂੰ ਬੁਲਾ ਲੈਂਦੇ, ਉੱਥੋਂ ਕੋਈ ਪਤਾ ਨਹੀਂ ਲੱਗਦਾ ਕਿਸੇ ਦੇ ਨਾਂ ਨਾਲ ਕੋਈ ਵੱਡਾ ਰੁਤਬਾ ਲੱਗਿਆ ਹੋਵੇ ਉਹਦੇ ਨਾਲ ਕੋਈ ਇੰਟੈਲੈਕਚੁਅਲ ਨਹੀਂ ਬਣ ਜਾਂਦਾ। ਤੇ ਇਸ ਕਰਕੇ ਸਾਰਾ ਕੁਝ ਬੜਾ ਗੋਲ-ਗੋਲ ਚੱਲ ਰਿਹਾ। ਇਹ ਮੈਨੂੰ ਤਾਂ ਪਿਛਲੇ ਸੌ ਡੇਢ ਸੌ ਸਾਲ ਦੋ ਸੌ ਸਾਲ ਤੋਂ ਸਿੱਖ ਸਿੱਖ ਜਿਹੜਾ ਸਮਾਜ ਹੈ ਜਿੰਨਾ ਕੁ ਸੀਗਾ, ਜੇ ਇੱਕ ਡੇਢ ਪਰਸੈਂਟ ਦੇਸ਼ ਦੀ ਪਾਪੂਲੇਸ਼ਨ ਦਾ ਸੀ, ਉੱਥੇ ਹੀ ਖੜਾ। ਉਹ ਪਾਪੂਲੇਸ਼ਨ ਉਹਦੀ ਗਰੋਥ ਹੀ ਨਹੀਂ ਹੋਈ, ਉਹਦਾ ਪਸਾਰਾ ਹੀ ਨਹੀਂ ਹੋਇਆ, ਸਿੱਖ ਧਰਮ ਨੂੰ ਕਿਸੇ ਨਵਿਆਂ ਨੇ ਅਡਾਪਟ ਹੀ ਨਹੀਂ ਕੀਤਾ, ਇਹਨਾਂ ਵਿੱਚੋਂ ਨਿਕਲ ਕੇ ਜਾਂਦੇ ਆ। ਤਾਂ ਜਾਂਦੇ ਆ ਵੀ ਇਹਨਾਂ ਨੇ ਸਾਰਾ ਜਿਹੜਾ ਕਬਜ਼ਾ ਜਾਂ ਗੁਰ
ਇਸ ਇਸ ਖਲਾਅ ਦੇ ਵਿੱਚੋਂ ਨਹੀਂ, ਇਹ ਜਿਹੜਾ ਖਲਾਅ ਪੈਦਾ ਹੋ ਰਿਹਾ, ਅਕਾਲੀ ਦਲ ਹਾਸ਼ੀਏ ਤੇ ਜਾ ਰਿਹਾ, ਇਸ ਖਲਾਅ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ, ਸਰਬਜੀਤ ਸਿੰਘ ਖਾਲਸਾ ਜਿੱਤ ਗਿਆ।
ਉਹ
ਹੁਣ ਉਹ ਪਾਰਟੀ ਬਣਾ ਕੇ ਜਿਹੜੀਆਂ ਚਾਰ ਵਿਧਾਨ ਸਭਾ ਦੀਆਂ ਚੋਣਾਂ, ਜਿਹੜੀਆਂ ਜਿਮਨੀ ਚੋਣਾਂ, ਉਹਨਾਂ ਦੀ ਲੜਨ ਦੀ ਤਿਆਰੀ ਕਰ ਰਹੇ। ਤੁਸੀਂ ਕੀ ਸਮਝਦੇ ਕੀ ਇਹ ਤਜਰਬੇ ਕਿੱਧਰ ਨੂੰ ਜਾਣਗੇ?
ਇਹ ਕਿੱਥੋਂ ਜਿੱਤ ਕੇ ਆਇਆ, ਉਹਦੇ ਜਿੱਤਣ ਦੇ ਪਿੱਛੇ ਆਰ ਐਸ ਐਸ ਦਾ ਜਿਹੜਾ ਜਿਹੜੀ ਉਹ ਉਹਨਾਂ ਦੀ ਉਹਨਾਂ ਦੀ ਸੰਸਥਾ ਹੈਗੀ ਸਿੱਖਾਂ ਦੇ ਵਿੱਚ, ਜਿਹਦਾ ਰਾਜਦੇਵ ਸਾਰਾ ਰਿਪਰੈਜ਼ੈਂਟੇਟਿਵ ਆ, ਉਹ ਤਾਂ ਉਸ ਨੂੰ ਪੋਲਿਟਿਕਸ 'ਚ ਲੈ ਕੇ ਆਇਆ। ਉਹ ਇਹ ਸਾਰੀ ਸਾਰੀ ਗੱਲ ਦੇ ਵਿੱਚ ਉਹ ਕਲੀਅਰ ਤਾਂ ਹੈ ਹੀ ਨਹੀਂ ਸਾਰਾ।
ਨਹੀਂ ਨਹੀਂ, ਹੁਣ ਤਾਂ ਭਾਈ ਜਸਵੀਰ ਸਿੰਘ ਰੋਡੇ ਨੇ ਵੀ ਐਲਾਨ ਕਰ ਦਿੱਤਾ ਵੀ ਮੈਂ ਵੀ ਜਿਮਨੀ ਚੋਣ ਲੜਾਂ।
ਤੁਸੀਂ ਦੇਖੋ, ਤੁਸੀਂ ਜਸਵੀਰ ਸਿੰਘ ਰੋਡੇ ਜਸਵੀਰ ਸਿੰਘ ਰੋਡੇ ਜਵਾਬ ਦੇਵੇ ਉਹਦੇ ਤੇ ਤਾਂ ਧਾਰਾ ਵਰਗਿਆਂ ਦੀਆਂ ਕਿਤਾਬਾਂ ਹਜੇ ਤੱਕ ਪਤਾ ਵੀ ਕਿੱਥੇ ਕਿੱਥੇ ਆਈ ਬੀ ਨਾਲ ਜੁੜੇ ਹੋਏ ਕੀ ਕੀ ਕਰਦੇ ਸੀ, ਉਹਨਾਂ ਉਹਨਾਂ ਦਾ ਤਾਂ ਜਵਾਬ ਨਹੀਂ ਦਿੱਤਾ ਤੀਹ ਸਾਲਾਂ ਤੋਂ ਚਾਲੀ ਤੋਂ ਉਹਨੇ ਸਾਰਾ ਜਿਹੜਾ ਜਿਹੜਾ ਲਿਖਤੀ ਤੇ ਡਾਕੂਮੈਂਟਡ ਤਰੀਕੇ ਤੇ ਉਹਨਾਂ ਦੇ ਵਿਰੁੱਧ ਅਗਲੇ ਨੇ ਕਿਹਾ ਵੀ ਇਹ ਸਾਡੇ ਨਾਲ ਕਿਵੇਂ ਜੁੜ ਕੇ ਸਰਕਾਰ ਨਾਲ ਚੱਲਦੇ ਸੀਗੇ। ਤੇ ਨਾਲੇ ਇਹਦੇ ਕੋਲ ਤਾਂ ਨਵੀਂ ਗੱਲ ਹੈ ਹੀ ਨਹੀਂ, ਇਸ ਕੋਲ ਰੋਡੇ ਕੋਲੇ, ਜਸਵੀਰ ਸਿੰਘ ਰੋਡੇ ਕੋਲੇ ਤਾਂ ਇਹ ਸਰਕਾਰ ਦੇਖੋ, ਜਸਵੀਰ ਸਿੰਘ ਰੋਡੇ ਨਾਲ ਹੀ ਅੰਮ੍ਰਿਤਪਾਲ ਜੁੜਿਆ ਹੋਇਆ, ਉੱਥੇ ਹੀ ਉਹਨੇ ਸਰੈਂਡਰ ਕੀਤਾ ਉਹਦੇ ਜਾ ਕੇ ਰੋਡੇ ਪਿੰਡ 'ਚ, ਉਹਦੇ ਗੁਰਦੁਆਰੇ 'ਚ। ਇਸ ਕਰਕੇ ਸਾਰਾ ਕੁਝ ਬਹੁਤਾ ਕਲੀਅਰ ਲੋਕਾਂ ਨੂੰ ਪਤਾ ਹੈ। ਇਹ ਇਹਨਾਂ ਦੇ ਰਾਹੀਂ ਕੋਈ ਪੋਲਿਟਿਕਸ ਪੰਜਾਬ ਦੀ ਅੱਗੇ ਨਹੀਂ ਹੋਣੀ, ਜਾਣ ਕੇ ਇਹਨਾਂ ਨੂੰ ਅੱਗੇ ਲਿਆਂਦਾ ਜਾਂਦਾ ਕਿਉਂਕਿ ਇਹਨਾਂ ਨਾਲ ਜ਼ਿਆਦਾ ਪੰਜਾਬ ਦੀ ਪੋਲਿਟਿਕਸ ਵਿੱਚ ਕਨਫਿਊਜ਼ਨ ਜ਼ਿਆਦਾ ਪੈਦਾ ਕੀਤਾ ਜਾ ਸਕਦਾ, ਸਿੱਖਾਂ ਵਿੱਚ ਹੋਰ ਜ਼ਿਆਦਾ ਸਿਆਸੀ ਸਿਆਸੀ ਇਹ ਜਿਹਾ ਰੋਲ ਘਚੋਲਾ ਜ਼ਿਆਦਾ ਕੀਤਾ ਜਾ ਸਕਦਾ, ਇਸ ਕਰਕੇ ਸਾਰਾ ਇਹਨਾਂ ਨੂੰ ਅੱਗੇ ਲਿਆਂਦਾ ਜਾ ਰਿਹਾ। ਤੇ ਆ ਜਾਣਗੇ ਅੱਗੇ, ਕਰ ਦੇਣਗੇ ਅੱਗੇ ਤੁਰੇ ਫਿਰੇ।
ਮਤਲਬ
ਚਾਲੀ ਸਾਲ ਦੀ ਕੋਈ ਲੀਡਰਸ਼ਿਪ ਨਹੀਂ ਹੈ ਸਿੱਖਾਂ ਕੋਲੇ, ਹੋਰ ਹੋਰ ਦਸ ਵੀਹ ਸਾਲ ਆਈ ਲੰਘ ਜਾਣਗੇ। ਹਾਂਜੀ,
ਤੁਹਾਡੇ ਖਿਆਲ ਮਤਲਬ ਐਵੇਂ ਹੀ ਭੰਬਲ ਭੂਸਾ ਪੰਜਾਬ ਦੀ ਸਿਆਸਤ ਦੇ ਵਿੱਚ ਜਾਰੀ ਰਹੇਗਾ?
ਸਿੱਖਾਂ ਦੀ ਸਿਆਸਤ ਤੇ ਇਹੀ ਜਾਰੀ ਰਹੇਗਾ। ਇਹਨਾਂ ਕੋਲ ਕੋਈ ਪਾਲਿਸੀ ਨਹੀਂ ਹੈ, ਕਿਸੇ ਕਿਸਮ ਦੀ ਨਹੀਂ ਹੈ, ਇਮਾਨਦਾਰੀ ਨਹੀਂ ਹੈ। ਜਿਹੜੀ ਜਿਹੜੀ ਇਹ ਗੁਰਦੁਆਰਾ ਦੀ ਪੋਲਿਟਿਕਸ ਕਰਾਉਂਦੇ ਆ, ਉਹ ਤਾਂ ਉਹ ਤਾਂ ਉਹਦੇ ਵਿੱਚ ਤਾਂ ਕੋਈ ਕਿਸੇ ਕਿਸਮ ਦੀ ਇਮਾਨਦਾਰੀ ਵਾਲਾ ਹੁਣ ਐਲੀਮੈਂਟ ਹੈ ਬਹੁਤ ਘਟਿਆ ਵਾ, ਬਹੁਤ ਹੀ ਘਟਿਆ।
ਹੂੰ ਬਾਕੀ ਹੋਰਾਂ ਕਿਸੇ ਦੀ ਚੱਲਦੀ ਹੈ, ਬੀਜੇਪੀ ਦੀ ਪੋਲਿਟਿਕਸ ਤਾਂ ਮੰਦਰਾਂ ਰਾਹੀਂ ਨਹੀਂ ਚੱਲਦੀ, ਮੰਦਰਾਂ ਨੂੰ ਵਰਤਦੇ ਜ਼ਰੂਰ ਆ ਉਹ। ਤੇ ਇਸ ਕਰਕੇ ਇਹ ਸਾਰਾ ਕੁਝ ਐਵੇਂ ਰਹੇਗਾ, ਬਹੁਤਾ ਕੋਈ ਆਸ ਦੀ ਆਸ ਹੈ ਨਹੀਂ। ਹਾਂਜੀ, ਠੀਕ ਹੈ ਜੀ।
ਤੇ ਠੀਕ ਹੈ, ਮੇਰੇ ਖਿਆਲ ਇਹਦੇ ਤੇ ਫੇਰ ਵੀ ਅਸੀਂ ਚਰਚਾ ਕਰਾਂਗੇ ਡਿਟੇਲ ਦੇ ਵਿੱਚ, ਫਿਰ ਕਿਸੇ ਵੇਲੇ ਕਰਾਂਗੇ। ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।